ਆ ਨੌਜਵਾਨ ਦੱਸ ਰਿਹਾ ਹੈ, ਕਹਿੰਦਾ 450 ਤਾਂ ਉੱਥੇ ਕੈਂਪ 'ਚ ਬਿਠਾ ਰੱਖਿਆ, ਜਿਹੜਾ ਫੜ ਰੱਖਿਆ ਹੈ, ਇੱਕ ਕੈਂਪ 'ਚ। ਪਤਾ ਨਹੀਂ ਕਿੰਨੇ ਕੁ ਕੈਂਪ ਹੋਰ ਹੋਣਗੇ ਉੱਥੇ। ਹੁਣ ਆਪਣਾ ਕੰਮ ਹੈ ਇਕੱਠੇ ਹੋ ਕੇ ਮਦਦ ਕਰੀਏ ਇਹਨਾਂ ਨੌਜਵਾਨਾਂ ਦੀ, ਇਹਨਾਂ ਨੂੰ ਬਚਾਈਏ, ਇਹਨਾਂ ਦੇ ਏਜੰਟਾਂ ਤੋਂ ਪੈਸੇ ਵਾਪਸ ਕਰਵਾਈਏ। ਜਿਹੜਾ ਮੁੱਖ ਮਕਸਦ ਹੈ, ਮੁੱਖ ਕੰਮ ਹੈ। ਸਰਕਾਰ ਨੂੰ ਵੀ ਬੇਨਤੀ ਕਰਦੇ ਆ ਭਗਵੰਤ ਮਾਨ ਸਾਹਿਬ ਨੂੰ, ਮੰਤਰੀ ਨੇ 92, 95, 94 ਐਮਐਲਏ ਨੇ, ਹੋਰ ਲੀਡਰ ਫਿਰਦੇ ਨੇ ਤੁਰੇ ਉਰੇ ਬੱਗ, ਯੂਨੀਅਨਾਂ ਫਿਰਦੀਆਂ ਨੇ, ਕਿਸਾਨ ਜਥੇਬੰਦੀਆਂ, ਸਿੱਖ ਜਥੇਬੰਦੀਆਂ ਕਿੱਥੇ ਨੇ? ਕਿਸੇ ਨੇ ਕਿਹਾ ਕਰਿਆ ਵੀ ਏਜੰਟਾਂ ਨੂੰ ਚੱਕੀਏ? ਏਜੰਟਾਂ ਦੇ ਨਾਂ ਰੱਖਣ ਨੌਜਵਾਨ ਸਿੱਧੇ, ਏਜੰਟਾਂ ਨੂੰ ਘਿਰਾਓ ਕਰੋ ਏਜੰਟਾਂ ਦੇ। 40 ਲੱਖ, 42 ਲੱਖ, 48 ਲੱਖ, 55 ਲੱਖ, 60 ਲੱਖ ਵਾਲਾ ਵੀ ਇੱਕ ਅੱਗੇ ਆਇਆ ਹੈ। ਗੁਜਰਾਤ 'ਚ ਤਾਂ ਕਹਿੰਦੇ 50 ਲੱਖ ਤੋਂ ਲੈ ਕੇ ਕਰੋੜ ਤੱਕ ਚੱਲਦਾ ਹੈ।
ਏਜੰਟਾਂ ਨੇ 50-50 ਲੱਖ ਰੁਪਇਆ ਸਾਡੇ ਤੋਂ ਲੈ ਲਿਆ ਜੀ। ਸਾਡੀ 53 ਲੱਖ 'ਚ ਗੱਲ ਕੀਤੀ ਹੈ ਜੀ। 40 ਲੱਖ ਰੁਪਇਆ ਏਜੰਟ ਨੂੰ ਦਿੱਤਾ ਜੀ, ਬਾਕੀ ਨਹੀਂ ਦਿੱਤਾ ਸੀ। 3 ਮਹੀਨੇ ਏਜੰਟ ਨੇ ਸਾਡੀ ਬੇਟੇ ਨਾਲ ਸਾਡੀ ਗੱਲ ਨਹੀਂ ਹੋਣ। ਏਜੰਟ ਛਿੰਦਾ ਸੁਭਾਸ਼ ਅੰਬਾਲੇ ਤੋਂ।
ਸਤਿ ਸ੍ਰੀ ਅਕਾਲ ਦੋਸਤੋ। ਇੱਕੇ ਗੱਲ ਵਾਰੀ-ਵਾਰੀ, ਅਮਰੀਕਾ ਤੋਂ ਜਹਾਜ਼ ਭਰ ਭਰ ਆ ਰਹੇ ਨੇ, ਆ ਰਹੇ ਨੇ, ਦਿਖ ਰਹੇ ਨੇ। ਜਿਹੜੀ ਸਾਨੂੰ ਕਾਰਵਾਈ ਕਰਨ ਦੀ ਲੋੜ ਹੈ, ਉਹ ਕਰੀਏ ਅਸੀਂ ਇਕੱਠੇ ਹੋ ਕੇ ਸਾਰੇ ਪੰਜਾਬੀ। ਉਹ ਕਾਰਵਾਈ ਕੀ ਹੈ? ਇਹ ਤਾਂ ਦਿਖ ਰਹੇ ਨੇ ਵੀ ਆਉਣਗੇ, ਸੈਂਕੜਿਆਂ ਦੀ ਗਿਣਤੀ ਚ ਆਉਣਗੇ। ਆ ਨੌਜਵਾਨ ਦੱਸ ਰਿਹਾ ਹੈ, ਕਹਿੰਦਾ 450 ਤਾਂ ਉੱਥੇ ਕੈਂਪ 'ਚ ਬਿਠਾ ਰੱਖਿਆ, ਜਿਹੜਾ ਫੜ ਰੱਖਿਆ ਹੈ, ਇੱਕ ਕੈਂਪ 'ਚ। ਪਤਾ ਨਹੀਂ ਕਿੰਨੇ ਕੁ ਕੈਂਪ ਹੋਰ ਹੋਣਗੇ ਉੱਥੇ। ਪਰ ਅਸੀਂ ਨੇ ਕੀ ਕਰਨਾ ਹੁਣ ਪੰਜਾਬੀਆਂ ਨੇ ਇਕੱਠੇ ਹੋ ਕੇ? ਜਹਾਜ਼ ਵੀ ਪੰਜਾਬ 'ਚ ਹੀ ਤਾਰਨਗੇ, ਇੱਕ, ਦੋ, ਤਿੰਨ, ਚਾਰ, ਇਸੇ ਤਰ੍ਹਾਂ ਹੀ ਹੋਊਗੀ ਆਪਣੇ, ਅੱਜ ਦੀ ਨਹੀਂ ਹੁੰਦੀ ਆ ਰਹੀ ਇਹ। ਹੁਣ ਆਪਣਾ ਕੰਮ ਹੈ ਇਕੱਠੇ ਹੋ ਕੇ ਮਦਦ ਕਰੀਏ ਇਹਨਾਂ ਨੌਜਵਾਨਾਂ ਦੀ, ਇਹਨਾਂ ਨੂੰ ਬਚਾਈਏ, ਇਹਨਾਂ ਦੇ ਏਜੰਟਾਂ ਤੋਂ ਪੈਸੇ ਵਾਪਸ ਕਰਵਾਈਏ। ਜਿਹੜਾ ਮੁੱਖ ਮਕਸਦ ਹੈ, ਮੁੱਖ ਕੰਮ ਹੈ। ਸਰਕਾਰ ਨੂੰ ਵੀ ਬੇਨਤੀ ਕਰਦੇ ਆ ਭਗਵੰਤ ਮਾਨ ਸਾਹਿਬ ਨੂੰ, ਮੰਤਰੀ ਨੇ 92, 95, 94 ਐਮਐਲਏ ਨੇ, ਹੋਰ ਲੀਡਰ ਫਿਰਦੇ ਨੇ ਤੁਰੇ ਉਰੇ ਬੱਗ, ਯੂਨੀਅਨਾਂ ਫਿਰਦੀਆਂ ਨੇ, ਕਿਸਾਨ ਜਥੇਬੰਦੀਆਂ, ਸਿੱਖ ਜਥੇਬੰਦੀਆਂ ਕਿੱਥੇ ਨੇ? ਕਿਸੇ ਨੇ ਕਿਹਾ ਕਰਿਆ ਵੀ ਏਜੰਟਾਂ ਨੂੰ ਚੱਕੀਏ? ਏਜੰਟਾਂ ਦੇ ਨਾਂ ਰੱਖਣ ਨੌਜਵਾਨ ਸਿੱਧੇ, ਏਜੰਟਾਂ ਨੂੰ ਘਿਰਾਓ ਕਰੋ ਏਜੰਟਾਂ ਦੇ। 40 ਲੱਖ, 42 ਲੱਖ, 48 ਲੱਖ, 55 ਲੱਖ, 60 ਲੱਖ ਵਾਲਾ ਵੀ ਇੱਕ ਅੱਗੇ ਆਇਆ ਹੈ। ਗੁਜਰਾਤ 'ਚ ਤਾਂ ਕਹਿੰਦੇ 50 ਲੱਖ ਤੋਂ ਲੈ ਕੇ ਕਰੋੜ ਤੱਕ ਚੱਲਦਾ ਹੈ ਗੁਜਰਾਤ 'ਚ। ਏਜੰਟਾਂ ਤੋਂ ਪੈਸੇ ਦਵਾਈਏ ਵਾਪਸ, ਇਹੀ ਬੇਨਤੀ ਹੈ। ਨਾਲੇ ਵੀਡੀਓ ਦੇਖ ਲਓ ਤੁਸੀਂ, ਜਿਹੜੇ ਰਾਤ ਬਾਹਰ ਆਏ ਨੇ, ਬਾਹਰੋਂ ਆਏ ਨੇ, 1 ਮਿੰਟ ਕੁ ਦੀ, ਅੱਧੇ ਕੁ ਮਿੰਟ ਦੀ ਵੀਡੀਓ ਹੈ। ਬਾਕੀ ਬੇਨਤੀ ਕਰਦੇ ਹਾਂ ਕਿ ਏਜੰਟਾਂ ਦਾ ਘਿਰਾਓ ਕਰੀਏ, ਏਜੰਟਾਂ ਦੇ ਆਲੇ ਦੁਆਲੇ ਸ਼ਿਕੰਜਾ ਕਸੀਏ। ਅਸੀਂ ਆਪ ਇਕੱਠੇ ਹੋ ਕੇ ਜਥੇਬੰਦੀਆਂ ਸਾਥ ਦਿਓ ਨੌਜਵਾਨਾਂ ਦਾ, ਜੇਕਰ ਬਚਾਉਣਾ ਚਾਹੁੰਦੇ ਹੋ ਪਰਿਵਾਰਾਂ ਨੂੰ ਜਿਹੜੇ ਬਾਹਰ ਆ ਰਹੇ ਨੇ ਬੱਚੇ।
50-50 ਲੱਖ ਰੁਪਇਆ ਏਜੰਟਾਂ ਕੋਲ ਬਰਬਾਦ ਕੀਤਾ ਜੀ। ਹੁਣ ਸਾਡੇ ਬੱਚੇ ਇੱਥੇ ਆਏ ਨੇ, ਸ੍ਰੀਮਾਨ ਭਗਵੰਤ ਮਾਨ ਸਿੰਘ ਕਹਿ ਕੇ ਬੱਚਿਆਂ ਦੇ ਮਾਤਾ ਪਿਤਾ ਨੂੰ ਅਸੀਂ ਬੱਚੇ ਸਪੁਰਦ ਕਰਾਵਾਂਗੇ। ਸਾਰੀ ਰਾਤ ਅਸੀਂ ਕੱਢ ਦਿੱਤੀ।
ਨਹੀਂ ਸਪੁਰਦ ਹੋਏ ਜੀ, ਆ ਗਏ ਨੇ ਵਾਪਸ। ਇੰਨੀ ਸਾਨੂੰ ਮਾਰ ਪਈ ਏ, ਏਜੰਟਾਂ ਨੇ 50-50 ਲੱਖ ਰੁਪਇਆ ਸਾਡੇ ਤੋਂ ਲੈ ਲਿਆ ਜੀ। ਸਾਡੇ ਬੱਚੇ ਸਪੁਰਦ ਨਹੀਂ ਕੀਤੇ ਜਾ ਰਹੇ, ਪਤਾ ਨਹੀਂ ਇਹ ਕਿੱਧਰ ਲੈ ਜਾ ਰਹੇ ਨੇ ਸਾਨੂੰ। ਅਸੀਂ ਰਾਜਪੁਰੇ ਤੋਂ ਆਏ ਹਾਂ ਜੀ। ਆ ਬੇਟਾ ਗਿਆ ਸੀਗਾ ਜੀ। ਅਸੀਂ 53 ਲੱਖ 'ਚ ਗੱਲ ਕੀਤੀ ਹੈ ਜੀ, 40 ਲੱਖ ਰੁਪਇਆ ਏਜੰਟ ਨੂੰ ਦਿੱਤਾ ਜੀ, ਬਾਕੀ ਨਹੀਂ ਦਿੱਤਾ ਸੀ। 3 ਮਹੀਨੇ ਏਜੰਟ ਨੇ ਸਾਡੀ ਬੇਟੇ ਨਾਲ ਸਾਡੀ ਗੱਲ ਨਹੀਂ ਹੋਣ ਦਿੱਤੀ ਸੀ।
ਕਿਹੜਾ ਏਜੰਟ ਸੀ?
ਏਜੰਟ ਛਿੰਦਾ ਸੁਭਾਸ਼ ਅੰਬਾਲੇ ਤੋਂ।
ਕਿਸੇ ਨੂੰ 20 ਦਿਨ ਹੋਏ ਤੇ ਕਿਸੇ ਨੂੰ 15 ਦਿਨ ਹੋਏ ਸੀ। ਜੇ ਅਸਲ ਦਿਲੋਂ ਚਾਹੁੰਦੇ ਉਹਨਾਂ ਨੂੰ ਤਾਂ ਏਜੰਟਾਂ ਨੂੰ ਘੇਰੀਏ। ਏਜੰਟਾਂ ਜਿਵੇਂ ਭਾਨਾ ਸਿੱਧੂ ਸੀ, ਭਾਨੇ ਸਿੱਧੂ ਨੂੰ ਬੇਨਤੀ ਕਰਦੇ ਕਿ ਹੁਣ ਅੱਗੇ ਆ, ਹੁਣ ਬਹੁਤ ਜ਼ਿਆਦਾ ਲੋੜ ਹੈਗੀ ਤੇਰੇ ਵਰਗੇ ਨੌਜਵਾਨਾਂ ਦੀ, ਹੋਰ ਨੂੰ ਇਕੱਠੇ ਕਰ, ਲਾਮਬੰਦ ਕਰ। ਲੱਖੇ ਸਿੰਘ ਸਿਧਾਣੇ ਨੂੰ ਬੇਨਤੀ ਹੈ ਕਿ ਏਜੰਟਾਂ ਦਾ ਘਿਰਾਓ ਕਰੀਏ ਆਪਾਂ ਇਕੱਠੇ ਹੋ ਕੇ। ਇਹੀ ਬੇਨਤੀ ਕਰਦੇ ਆ ਵਾਰੀ-ਵਾਰੀ। ਇਹ ਤਾਂ ਪਹਿਲਾਂ ਵੀ ਪਤਾ ਹੈ ਵੀ ਕੰਧਾਂ ਚੜ੍ਹ ਚੜ੍ਹ ਟੱਪ ਟੱਪ ਜਾਂਦੇ ਨੇ, ਕੰਡਿਆਂ ਵਿੱਚ ਦੀ ਜਾਂਦੇ ਨੇ, ਡੌਂਕੀਆਂ ਲਾ ਕੇ ਸਮੁੰਦਰਾਂ ਵਿੱਚ ਦੀ ਜਾਂਦੇ ਨੇ, ਇਹ ਤਾਂ ਪਹਿਲਾਂ ਵੀ ਪਤਾ ਹੈ। ਅਸਲ ਮਕਸਦ ਤਾਂ ਇਹ ਹੈ ਵੀ ਇਹਨਾਂ ਦੇ ਜਿਹੜੇ ਪੈਸੇ ਨੇ ਉਹ ਆਪਾਂ ਵਾਪਸ ਕਿਵੇਂ ਦਿਵਾਉਣੇ ਨੇ ਏਜੰਟਾਂ ਤੋਂ, ਧੋਖੇਧੜ ਏਜੰਟਾਂ ਤੋਂ, ਜਿਹੜੇ ਰਸਤਿਆਂ 'ਚ ਫਿਰੀ ਗਏ 6-6 ਮਹੀਨੇ, ਕੋਈ ਦੁਬਈ ਬੈਠਾ ਰਿਹਾ ਸਾਲ ਭਰ, ਫੇਰ ਭੇਜਿਆ, ਜਦੋਂ ਗਿਆ ਉੱਥੇ 20 ਦਿਨ, ਕਿਸੇ ਨੂੰ 15 ਦਿਨ ਹੋਏ ਸੀ, ਸੁੱਖ ਦਾ ਸਾਹ ਹਜੇ ਆਉਣ ਵੀ ਨਹੀਂ ਲੱਗਿਆ ਸੀ, ਜਦ ਕਿ ਪਹਿਲਾਂ ਹੀ ਵਾਪਸ ਭੇਜਤੇ। ਇਹੀ ਬੇਨਤੀ ਕਰਦਾ, ਜੇਕਰ ਪੰਜਾਬ ਜਿਹੜੇ ਨੌਜਵਾਨ ਇੱਧਰ ਆ ਰਹੇ ਨੇ, ਨਾਲ ਦੀ ਨਾਲ ਏਜੰਟ ਦਾ ਪਤਾ ਕਰੋ, ਉਹਨੂੰ ਚੱਕੋ, ਉਹਦੇ ਪਰਿਵਾਰ ਨੂੰ ਦੇਖੋ, ਉਹਦੇ ਕੋਠੀਆਂ ਜ਼ਬਤ ਕਰੋ, ਉਹਦੇ ਜਾਇਦਾਦਾਂ ਜ਼ਬਤ ਕਰੋ, ਜਿਹੜੀਆਂ ਏਜੰਟਾਂ ਨੇ ਬਣਾਈਆਂ ਨੇ ਅਰਬਾਂ ਰੁਪਈਆਂ ਦੀਆਂ ਜਾਇਦਾਦਾਂ। ਜਿਹੜੇ ਮੁੰਡੇ ਡਿਪੋਰਟ ਹੋ ਕੇ ਆ ਰਹੇ ਨੇ, ਜੇਕਰ ਉਹਨਾਂ ਨੂੰ ਸੱਚੇ ਦਿਲੋਂ ਮਦਦ ਕਰਨਾ ਚਾਹੁੰਦੇ ਹੋ ਤਾਂ ਏਜੰਟਾਂ ਦੇ ਆਲੇ ਦੁਆਲੇ ਕੁੰਡਲੀ ਮਾਰੋ, ਉਹਨਾਂ ਨੂੰ ਫੜੀਏ ਆਪਾਂ ਇਕੱਠੇ ਹੋ ਕੇ, ਉਹਨਾਂ ਤੋਂ ਪੈਸੇ ਵਾਪਸ ਕਰਵਾਈਏ। ਇਹੀ ਪੱਕਾ, ਇਹੀ ਮਦਦ ਹੈ ਅਸਲ। ਆਹੀ ਬੇਨਤੀ ਸੀ ਬਸ। ਬਾਕੀ ਸਾਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।